ਹੌਲੀ ਚੱਲਨੀ ਪੂਰੇ ਦੀ ਹਵਾਏ ਸੋਨੇ ਮਾਹੀ ਦੀ ਨਾ ਅੱਖ ਖੋਲ ਜਾਏ ਸੁਟਾਏ ਕਰ ਜਾ ਉਤਾਰ ਕੇ ਹੌਲੀ ਚੱਲਨੀ ਪੂਰੇ ਦੀ ਹਵਾਏ ਸੁਟਾਏ ਕਰ ਜਾ ਉਤਾਰ ਕੇ ਹੌਲੀ ਚੱਲਨੀ ਪੂਰੇ ਦੀ ਹਵਾਏ उतारेगी हवाए ऐसा वरते अपा तकदीरे जामा रेशमी हो गए हाली रे ऐसा वरते अपना तकदीरे जामा रेशमी हो गए रोली रे खुशी है दुखड़े सहार के खुशी है दुखड़े सहार के हौली चलनी पूरे हवाए सु होता हौली चलनी पूरे ਮਾਸ਼ੀ ਵਾੜੇ ਦੇ ਜੋ ਕੰਡੇ ਤੇ ਕਰੀਰਨੀ ਪਾਛ ਸੁਟਿਆਏ ਸੁੰਦਰ ਸਰੀਰਨੀ ਮਾਸ਼ੀ ਵਾੜੇ ਦੇ ਜੋ ਕੰਡੇ ਤੇ ਕਰੀਰਨੀ ਪਾਛ ਸੁਟਿਆਏ ਸੁੰਦਰ ਸਰੀਰਨੀ ਸੱਥਰ ਮਲ ਬੈਠਾ ਯਾਰ ਕੇ ਸੱਥਰ ਮਲ ਬੈਠਾ ਯਾਰ ਕੇ ਹੋਣੀ ਗੱਲ ਨਹੀਂ ਕੁੜੀ ਹਵਾਏ ਸੁਤਾਏ ਕਰ ਜਾਉ ਤਾਰੇ ਤੇ ਹੋਣੀ ਚੱਲ ਨਹੀਂ ਕੁੜੀ ਹਵਾਏ ਸੁਤਾਏ ਕਰ ਜਾਉ ਤਾਰੇ ਤੇ ਪਿਆਰੀ ਪੁੱਤਾਂ ਨਾਲੋ ਵਸ ਤੂੰ ਨਾ ਕੋਈ ਏ ਪਿਆਰੀ ਪੁੱਤਾਂ ਨਾਲੋ ਵਸ ਤੂੰ ਨਾ ਕੋਈ ਏ ਹੋਲਾ ਕੇ ਹਿੱਤ ਨਾਲ ਰੱਖਦੀ ਲੋਕਾਈ ਏ ਪਿਆਰੀ ਪੁੱਤਾਂ ਨਾਲੋਂ ਵਸ ਤੂੰ ਨਾ ਕੋਈ ਏ ਲਾ ਕੇ ਹਿੱਤ ਨਾਲ ਰੱਖਦੀ ਲੋਕਾਈ ਏ ਆਇਆ ਏ ਪੁੱਤ ਚਾਰੇ ਵਾਰ ਕੇ ਆਇਆ ਏ ਪੁੱਤ ਚਾਰੇ ਵਾਰ ਕੇ ਹੌਲੀ ਚੱਲਨੀ ਗੋਰੀਆ ਵਾਰੇ ਸੁਤਾਏ ਪਰ ਜਾਵਤਾਰ ਕੇ ਹਰ ਚਲਨੀ ਗੋਰੀਆ ਵਾਰੇ ਸੁਤਾਏ ਪਰ ਜਾਵਤਾਰ ਕੇ ਏ ਕੋਮਲ ਤਲੀਆਂ ਪਿਆਰ ਨਾਲ ਚਸ ਦਈ ਸਾਰੀ ਦੁਨੀਆ ਨੂੰ ਚੱਲ ਕੇ ਰਾਂ ਦੱਸ ਦਈ ਕੋਮਲ ਪਲੀਆਂ ਪਿਆਰ ਨਾਲ ਚਾਸ ਦਈ ਸਾਰੀ ਦੁਨੀਆ ਨੂੰ ਕੇਰਾ ਦੱਸ ਨਹੀਂ ਮਿੱਠੀ ਜਈ ਸੁਰਗਾ ਸਵਾਰ ਕੇ ਮਿੱਠੀ ਜਈ ਸੁਰਗ ਸਵਾਰ ਤੇ ਹੌਲੀ ਚੱਲਨੀ ਉਹਦੇ ਦੀਆਂ ਹੌਲੀ ਚੱਲਨੀ ਪੁਰੇ ਦੀ ਹਵਾਏ ਮੇਰੇ ਮਾਹੀ ਦੀ ਨਾ ਅੱਖ ਖੋਲ੍ਹ ਜਾਏ ਸੁਟਾਏ ਕਰ ਜਾ ਉਤਾਰ ਕੇ ਹੌਲੀ ਚੱਲਨੀ ਪੁਰੇ ਦੀ ਹਵਾਏ ਸੋਹਣੇ ਮਾਹੀ ਦੀ ਨਾ ਅੱਖ ਖੋਲ੍ਹ ਜਾਏ ਸੁਟਾਏ ਕਰ ਜਾ ਉਤਾਰ ਕੇ ਮੋਰੀ ਚੱਲਨੀ ਪੂਰੇ ਵੀ ਰਵਾਰੇ ਸਿੱਟਾਏ ਕਰ ਜਾ ਉਤਾਰ